ਇੱਕ ਵਾਰ ਦੋ ਦੋਸਤ ਸਮੁੰਦਰ ਕਿਨਾਰੇ ਸ਼ੰਖ ਇਕੱਠਾ ਕਰਨ ਜਾਂਦੇ। ਪਹਿਲਾਂ ਦੋਸਤ ਨੂੰ ਵੱਡਾ ਸ਼ੰਖ ਮਿਲ ਜਾਂਦਾ ਹੈ। ਦੂਸਰਾ ਸੋਚਦਾ, ਇਸ ਨੂੰ ਵੱਡਾ ਸ਼ੰਖ ਮਿਲ ਗਿਆ, ਇਸ ਨੂੰ ਜ਼ਿਆਦਾ ਪੈਸੇ ਮਿਲਣਗੇ ਕਿਉਂਕਿ ਮੈਂ ਵੀ ਹੁਣ ਵੱਡਾ ਸ਼ੰਖ ਹੀ ਲੱਭਣਾ। ਇਹ ਸੋਚ ਕੇ ਉਹ ਉਸ ਨੂੰ ਜੋ ਛੋਟੇ ਸ਼ੰਖ ਮਿਲਦੇ ਹਨ, ਉਹ ਵੀ ਸੁੱਟ ਦਿੰਦਾ ਹੈ। ਦੂਸਰਾ ਦੋਸਤ ਉਹ ਛੋਟੇ ਸ਼ੰਖ ਇਕੱਠੇ ਕਰ ਲੈਂਦਾ ਹੈ। ਇਸ ਤਰ੍ਹਾਂ ਪੂਰਾ ਦਿਨ ਬੀਤ ਜਾਂਦਾ। ਸ਼ਾਮ ਨੂੰ ਜਦੋਂ ਉਹ ਘਰ ਵਾਪਸ ਆਉਂਦੇ ਹਨ ਤਾਂ ਰਸਤੇ ਵਿੱਚ ਉਹ ਆਪਣੇ ਸ਼ੰਖ ਵੇਚਦੇ ਤਾਂ ਉਸ ਨੂੰ ਵੱਡਾ ਸ਼ੰਖ ਦੇ ਪੰਦਰਾਂ ਸੌ ਮਿਲਦੇ ਅਤੇ ਛੋਟੇ ਸ਼ੰਖ ਦੇ ਪੰਜ ਹਜ਼ਾਰ, ਅਤੇ ਛੋਟੇ ਸ਼ੰਖ ਉਸ ਦੋਸਤ ਜਿਹੜੇ ਕਿ ਸੁੱਟ ਦਿੰਦਾ ਹੈ ਉਹ ਸਨ ਅਤੇ ਦੂਸਰੇ ਦੋਸਤ ਨੂੰ ਕੁਝ ਵੀ ਨਹੀਂ ਮਿਲਦਾ ਅਤੇ ਉਹ ਪਛਤਾਉਂਦਾ ਹੈ ਕਿ ਕਾਸ਼ ਮੈਂ ਛੋਟੇ ਸ਼ੰਖ ਹੀ ਇਕੱਠੇ ਕਰ ਲੈਂਦਾ ਤਾਂ ਇਸ ਪੈਸੇ ਇਹ ਪੈਸੇ ਮੈਨੂੰ ਮੇਰੇ ਮਿਲ ਜਾਂਦੇ, ਇਹ ਪੈਸੇ ਮੈਨੂੰ ਮਿਲ ਜਾਂਦੇ। ਸੋ ਸਾਨੂੰ ਛੋਟਾ ਵੱਡਾ ਕੰਮ ਨਹੀਂ ਦੇਖਣਾ ਚਾਹੀਦਾ, ਛੋਟਾ ਕੰਮਾਂ ਤੋਂ ਵੱਡੇ ਵੱਡੇ ਪੈਸੇ ਵੀ ਮਿਲ ਜਾਂਦੇ ਹਨ।